Praise the Lord. ਸਭ ਨੂੰ ਜੈ ਮਸੀਹ ਦੀ। ਧੰਨਵਾਦ ਜ਼ਿੰਦਾ ਪਰਮੇਸ਼ਰ ਦਾ, ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦਾ, ਕਿ ਖੁਦਾਵੰਦ ਨੇ ਸਾਨੂੰ ਜ਼ਿੰਦਿਆਂ ਦੀ ਧਰਤੀ ਤੇ ਜ਼ਿੰਦਾ ਰੱਖਿਆ। ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਉਹਦਾ ਸ਼ੁਕਰ ਕਰਦੇ ਹਾਂ, ਉਹਦੀ ਤਾਰੀਫ ਕਰਦੇ ਹਾਂ। ਅੱਜ ਬਹੁਤ ਸਾਰੇ ਲੋਕ ਸੀਗੇ ਜੋ ਅੱਜ ਦਾ ਦਿਨ ਦੇਖਣਾ ਚਾਹੁੰਦੇ ਸੀ, ਪਰ ਉਹ ਨਹੀਂ ਦੇਖ ਪਾਏ। ਖੁਦਾਵੰਦ ਦਾ ਧੰਨਵਾਦ ਕਰੀਏ ਕਿ ਖੁਦਾਵੰਦ ਨੇ ਤੁਹਾਨੂੰ ਤੇ ਮੈਨੂੰ ਜ਼ਿੰਦਿਆਂ ਦੀ ਧਰਤੀ ਤੇ ਜ਼ਿੰਦਾ ਰੱਖਿਆ, ਇੱਕ ਹੋਰ ਦਿਨ ਤੁਹਾਡੀ ਤੇ ਮੇਰੀ ਜ਼ਿੰਦਗੀ ਦੇ ਵਿੱਚ ਬਖਸ਼ਿਆ ਕਿ ਅਸੀਂ ਜ਼ਿੰਦਾ ਰਹਿ ਸਕੀਏ। ਹਾਲੇਲੂਇਆ। ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਪਿਆਰੇ ਅਜ਼ੀਜ਼ੋ, ਰੱਬ ਦੇ ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਸੁਭਾਅ ਦੇ ਬਾਰੇ, ਨੇਚਰ ਦੇ ਬਾਰੇ। ਹਾਲੇਲੂਇਆ। ਕਿਉਂਕਿ ਪਵਿੱਤਰ ਬਾਈਬਲ ਪਵਿੱਤਰ ਬਾਈਬਲ ਗ੍ਰੰਥ ਦੱਸਦਾ ਆ ਕਿ ਸਾਡਾ ਜਿਹੜਾ ਸੁਭਾਅ ਆ ਉਹ ਕਿਹੋ ਜਿਹਾ ਹੋਣਾ ਚਾਹੀਦਾ। ਜਦੋਂ ਅਸੀਂ ਫਿਲਿੱਪੀਆਂ ਦੀ ਕਿਤਾਬ ਉਹਦਾ ਦੂਸਰਾ ਅਧਿਆਇ ਪੜ੍ਹਦੇ ਹਾਂ ਤੇ ਉਹਦੇ ਅਸੀਂ ਪੰਜ ਵਚਨ ਨੂੰ ਜਦੋਂ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ, ਕਹਿੰਦਾ ਤੁਹਾਡਾ ਉਹੀ ਸੁਭਾਅ ਹੋਵੇ ਜੋ ਯਿਸੂ ਮਸੀਹ ਦਾ ਵੀ ਸੀ। ਮਤਲਬ ਕਿ ਪਵਿੱਤਰ ਬਾਈਬਲ ਸਾਨੂੰ ਪ੍ਰੇਰਿਤ ਕਰਦੀ ਆ, ਪਵਿੱਤਰ ਬਾਈਬਲ ਗ੍ਰੰਥ ਸਾਨੂੰ ਪ੍ਰੇਰਿਤ ਕਰਦਾ ਆ ਕਿ ਤੁਹਾਡਾ ਸੁਭਾਅ ਖੁਦਾਵੰਦ ਯੀਸ਼ੂ ਮਸੀਹ ਦੇ ਵਰਗਾ ਹੋਣਾ ਚਾਹੀਦਾ। ਹਾਲੇਲੂਇਆ। ਜੇ ਤੁਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਫੋਲੋ ਕਰਦੇ ਆ, ਤੁਸੀਂ ਬਪਤਿਸਮਾ ਬਪਤਿਸਮਾ ਲੈ ਚੁੱਕੇ ਆ, ਬਪਤਾਈਜ਼ ਹੋ ਚੁੱਕੇ ਆ, ਪਵਿੱਤਰ ਆਤਮਾ ਪਾ ਚੁੱਕੇ ਆ, ਤੁਸੀਂ ਮਤਲਬ ਕਿ ਪ੍ਰਭੂ ਯੀਸ਼ੂ ਦੇ ਪਿੱਛੇ ਚੱਲਦੇ ਆ, ਤਾਂ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਬਾਈਬਲ ਸਾਨੂੰ ਪ੍ਰੇਰਿਤ ਕਰਦੀ ਆ ਕਿ ਸਾਡਾ ਸਾਡਾ ਸੁਭਾਅ ਕਿਹਦੇ ਵਰਗਾ ਹੋਣਾ ਚਾਹੀਦਾ? ਖੁਦਾਵੰਦ ਯੀਸ਼ੂ ਮਸੀਹ ਜੀ ਦੇ ਸੁਭਾਅ ਵਰਗਾ ਹੋਣਾ ਚਾਹੀਦਾ। ਹਾਲੇਲੂਇਆ। ਸਾਡੇ ਸੁਭਾਅ ਦੇ ਵਿੱਚ ਸੰਸਾਰਿਕ ਸੰਸਾਰਿਕ ਚੀਜ਼ ਕੋਈ ਵੀ ਨਹੀਂ ਹੋਣੀ ਚਾਹੀਦੀ। ਹਾਲੇਲੂਇਆ। ਕਿਉਂਕਿ ਜਦੋਂ ਅਸੀਂ ਖੁਦਾਵੰਦ ਯੀਸ਼ੂ ਮਸੀਹ ਦੇ ਜੀਵਨ ਨੂੰ ਦੇਖਦੇ ਹਾਂ, ਜਦੋਂ ਅਸੀਂ ਪਵਿੱਤਰ ਆਤਮਾ ਦੇ ਉਹ ਨੌ ਵਰਦਾਨਾਂ ਨੂੰ ਦੇਖਦੇ ਹਾਂ, ਉਹ ਨੌ ਵਰਦਾਨ ਖੁਦਾਵੰਦ ਯੀਸ਼ੂ ਮਸੀਹ ਦੀ ਅਸੀਂ ਲਾਈਫ ਦੇ ਵਿੱਚ ਦੇਖਦੇ ਹਾਂ। ਕਿਉਂਕਿ ਜੇਕਰ ਅਸੀਂ ਖੁਦਾਵੰਦ ਨੂੰ ਫੋਲੋ ਕਰਦੇ ਹਾਂ ਤੇ ਸਾਡਾ ਸੁਭਾਅ ਵੀ ਖੁਦਾਵੰਦ ਯੀਸ਼ੂ ਮਸੀਹ ਦੇ ਵਰਗਾ ਹੋਏਗਾ, ਤੇ ਇਹ ਪਵਿੱਤਰ ਆਤਮਾ ਦੇ ਜਿਹੜੇ ਨੌ ਵਰਦਾਨ ਆ ਉਹ ਸਾਡੀ ਲਾਈਫ ਦੇ ਵਿੱਚ ਹੋਣਗੇ। ਜਿਸ ਤਰ੍ਹਾਂ ਖੁਦਾਵੰਦ ਯੀਸ਼ੂ ਮਸੀਹ ਜੀ ਦੀ ਲਾਈਫ ਦੇ ਵਿੱਚ ਅਸੀਂ ਦੇਖੇ, ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਤਾਈ, ਸੰਜਮ। ਹਾਲੇਲੂਇਆ, ਹਾਲੇਲੂਇਆ। ਇਹ ਪਵਿੱਤਰ ਆਤਮਾ ਦੇ ਨੌ ਵਰਦਾਨ ਤੁਹਾਡੇ ਤੇ ਮੇਰੇ ਵਿੱਚ ਹੋਣਗੇ। ਹਾਲੇਲੂਇਆ। ਤੋ ਪਿਆਰੇ ਅਜ਼ੀਜ਼ੋ, ਰੱਬ ਦੇ ਪਿਆਰਿਓ, ਇਹ ਚੀਜ਼ ਅੱਜ ਅਸੀਂ ਇਹ ਚੀਜ਼ ਅੱਜ ਅਸੀਂ ਸਿੱਖੀ ਆ ਕਿ ਪਵਿੱਤਰ ਬਾਈਬਲ ਪਵਿੱਤਰ ਬਾਈਬਲ ਗ੍ਰੰਥ ਸਾਨੂੰ ਕਿਹੜਾ ਸੁਭਾਅ ਕਿਹੜੇ ਸੁਭਾਅ ਦੇ ਬਾਰੇ ਕਹਿ ਰਿਹਾ ਜਾਂ ਕਿਹੜਾ ਸੁਭਾਅ ਰੱਖਣ ਦੀ ਤਕੀਦ ਕਰ ਰਿਹਾ। ਹਾਲੇਲੂਇਆ। ਕਿਉਂਕਿ ਪਵਿੱਤਰ ਬਾਈਬਲ ਸਾਨੂੰ ਕਹਿੰਦੀ ਆ ਕਿ ਤੁਹਾਡਾ ਜਿਹੜਾ ਸੁਭਾਅ ਆ ਖੁਦਾਵੰਦ ਯੀਸ਼ੂ ਮਸੀਹ ਦੇ ਸੁਭਾਅ ਵਰਗਾ ਹੋਣਾ ਚਾਹੀਦਾ। ਹਾਲੇਲੂਇਆ।
ਹਾਲੇਲੂਇਆ। ਤੋ ਅੱਜ ਅਸੀਂ ਕੀ ਸਿੱਖਿਆ? ਸਾਡਾ ਜਿਹੜਾ ਸੁਭਾਅ ਆ ਉਹ ਖੁਦਾਵੰਦ ਯੀਸ਼ੂ ਮਸੀਹ ਦੇ ਸੁਭਾਅ ਵਰਗਾ ਹੋਣਾ ਚਾਹੀਦਾ। ਅਗਰ ਤੁਸੀਂ ਮਸੀਹ ਦੇ ਵਿੱਚ ਚੱਲਦੇ ਹੈਗੇ ਆ ਪਰ ਤੁਹਾਡਾ ਸੁਭਾਅ ਖੁਦਾਵੰਦ ਯੀਸ਼ੂ ਮਸੀਹ ਦੇ ਵਰਗਾ ਨਹੀਂ ਆ, ਗੱਲ ਗੱਲ ਤੇ ਤੁਸੀਂ ਗਾਲਾਂ ਕੱਢਦੇ ਆ, ਤੁਸੀਂ ਲੜਾਈ ਕਰਦੇ ਆ, ਜਾਂ ਤੁਸੀਂ ਦੂਸਰਿਆਂ ਦਾ ਮਾੜਾ ਕਰਦੇ ਆ, ਜਾਂ ਤੁਸੀਂ ਈਰਖਾ ਕਰਦੇ ਆ, ਵਿਰੋਧ ਕਰਦੇ ਆ, ਜਾਂ ਗੰਦੀਆਂ ਮੰਦੀਆਂ ਗੱਲਾਂ ਕਰਦੇ ਆ, ਜਾਂ ਤੁਹਾਨੂੰ ਬਾਰ-ਬਾਰ ਕ੍ਰੋਧ ਆਉਂਦਾ, ਧੜੇਬਾਜ਼ੀਆਂ ਪਾਰਟੀਆਂ ਬਣਾਉਂਦੇ ਆ, ਹੈ ਨਾ, ਦੂਸਰਿਆਂ ਦੀ ਦੂਸਰਿਆਂ ਨੂੰ ਨੀਵਾਂ ਦਿਖਾਉਣ ਦੇ ਲਈ, ਜਾਂ ਤੁਸੀਂ ਇੱਕ ਦੂਸਰੇ ਦੇ ਵਿੱਚ ਫੁੱਟ ਪਾਉਂਦੇ ਆ, ਜਾਂ ਤੁਸੀਂ ਇੱਕ ਦੂਸਰੇ ਦੇ ਨਾਲ ਖਾਰ ਕਰਦੇ ਆ, ਹੈ ਨਾ, ਜਾਂ ਤੁਸੀਂ ਨਸ਼ਾ ਕਰਦੇ ਆ, ਬਦਮਸਤੀਆਂ ਕਰਦੇ ਆ, ਵਿਭਚਾਰ ਕਰਦੇ ਆ, ਹੈ ਨਾ। ਤਾਂ ਬਹੁਤ ਸਾਰੀਆਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਆ ਜਿਹੜੀਆਂ ਸੰਸਾਰਿਕ ਆ। ਅਗਰ ਤੁਸੀਂ ਮਸੀਹ ਦੇ ਵਿੱਚ ਚੱਲਦੇ ਹੋ ਤੇ ਤੁਹਾਡੀ ਲਾਈਫ ਦੇ ਵਿੱਚ ਇਹ ਸਾਰੇ ਚਿੰਨ੍ਹ ਆ, ਮਤਲਬ ਕੀ ਕੀ ਆ? ਇਹ ਸਾਰੀਆਂ ਚੀਜ਼ਾਂ ਆ, ਗੰਦ ਮੰਦ, ਲੁੱਚਪੁਣਾ, ਵੈਰ, ਝਗੜੇ, ਕ੍ਰੋਧ, ਧੜੇਬਾਜ਼ੀਆਂ, ਫੁੱਟ, ਖਾਰ, ਨਸ਼ੇ, ਬਦਮਸਤੀਆਂ, ਇਹ ਸਾਰੀਆਂ ਚੀਜ਼ਾਂ ਤੁਹਾਡੀ ਲਾਈਫ ਦੇ ਵਿੱਚ ਆ ਤੇ ਤੁਸੀਂ ਚੱਲਦੇ ਯੀਸ਼ੂ ਮਸੀਹ ਦੇ ਵਿੱਚ ਆ। ਮੈਂ ਤੁਹਾਨੂੰ ਦੱਸਦਾ, ਫਿਰ ਤੁਹਾਡਾ ਸੁਭਾਅ ਖੁਦਾਵੰਦ ਯੀਸ਼ੂ ਮਸੀਹ ਦੇ ਵਰਗਾ ਨਹੀਂ ਆ। ਤੁਹਾਨੂੰ ਸੋਚਣਾ ਪਏਗਾ ਕਿ ਤੁਸੀਂ ਕਿਸ ਲੈਵਲ ਤੇ ਹੋ, ਕਿਉਂਕਿ ਪਵਿੱਤਰ ਬਾਈਬਲ ਸਾਨੂੰ ਇਸ ਗੰਦ ਮੰਦ ਨੂੰ ਆਪਣੀ ਲਾਈਫ ਦੇ ਵਿੱਚੋਂ ਕੀ ਕਰਨਾ ਚਾਹੁੰਦੀ, ਕਹਿੰਦੀ ਕਿ ਤੁਸੀਂ ਇਸ ਗੰਦ ਮੰਦ ਨੂੰ ਬਾਹਰ ਕੱਢ ਦਿਓ। ਪਵਿੱਤਰ ਬਾਈਬਲ ਸਾਨੂੰ ਪ੍ਰੇਰਿਤ ਕਰਦੀ ਹੈ ਕਿ ਕਹਿੰਦਾ ਪਰਮੇਸ਼ਰ ਕਹਿੰਦਾ ਜਿਸ ਤਰ੍ਹਾਂ ਮੈਂ ਪਵਿੱਤਰ ਹਾਂ ਤੁਸੀਂ ਵੀ ਬਣੋ। ਗੰਦ ਮੰਦ ਸਾਨੂੰ ਛੱਡਣਾ ਪਏਗਾ, ਲੁੱਚਪੁਣਾ ਛੱਡਣਾ ਪਏਗਾ, ਵੈਰ ਛੱਡਣਾ ਪਏਗਾ, ਝਗੜੇ ਛੱਡਣੇ ਪੈਣਗੇ, ਕ੍ਰੋਧ ਛੱਡਣਾ ਪਏਗਾ, ਧੜੇਬਾਜ਼ੀਆਂ ਛੱਡਣੀਆਂ ਪੈਣਗੀਆਂ, ਫੁੱਟਾਂ ਛੱਡਣੀਆਂ ਪੈਣਗੀਆਂ, ਖਾਰ, ਨਸ਼ੇ, ਬਦਮਸਤੀਆਂ ਛੱਡਣੀਆਂ ਪੈਣਗੀਆਂ, ਲੜਕੀ ਬਾਜੀ ਛੱਡਣੀ ਪਏਗੀ, ਹਰ ਉਹ ਸੰਸਾਰਿਕ ਕੰਮ ਛੱਡਣਾ ਪਏਗਾ ਜਿਹੜਾ ਖੁਦਾਵੰਦ ਯੀਸ਼ੂ ਮਸੀਹ ਨੂੰ ਪਸੰਦ ਨਹੀਂ ਆ। ਤਾਂ ਤੁਸੀਂ ਜਦੋਂ ਇਹ ਸਾਰੀਆਂ ਚੀਜ਼ਾਂ ਨੂੰ ਆਪਣੀ ਲਾਈਫ ਦੇ ਵਿੱਚੋਂ ਕੱਢੋਗੇ ਤੇ ਖੁਦਾਵੰਦ ਯੀਸ਼ੂ ਮਸੀਹ ਤੁਹਾਡੇ ਸੁਭਾਅ ਨੂੰ ਚੇਂਜ ਕਰ ਦੇਗਾ। ਤੁਹਾਡਾ ਸੁਭਾਅ ਸਵੈਮ ਖੁਦਾਵੰਦ ਯੀਸ਼ੂ ਮਸੀਹ ਦਾ ਜਿੱਦਾਂ ਦਾ ਸੁਭਾਅ ਸੀ ਉੱਦਾਂ ਦਾ ਹੋਏਗਾ, ਜਿਸ ਨੂੰ ਬਾਈਬਲ, ਪਵਿੱਤਰ ਬਾਈਬਲ ਦੱਸਦੀ ਆ ਕਿ ਤੁਹਾਡਾ ਤੇ ਮੇਰਾ ਸੁਭਾਅ ਖੁਦਾਵੰਦ ਯੀਸ਼ੂ ਮਸੀਹ ਦੇ ਵਰਗਾ ਹੋਣਾ ਚਾਹੀਦਾ। ਹਾਲੇਲੂਇਆ। ਫਿਰ ਤੁਹਾਡੀ ਲਾਈਫ ਦੇ ਵਿੱਚ ਪਵਿੱਤਰ ਆਤਮਾ ਦੇ ਉਹ ਨੌ ਵਰਦਾਨ ਹੋਣਗੇ: ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਤਾਈ, ਸੰਜਮ। ਇਹ ਪਵਿੱਤਰ ਆਤਮਾ ਦੇ ਨੌ ਵਰਦਾਨ ਹੋਣਗੇ। ਹਾਲੇਲੂਇਆ। ਫਿਰ ਤੁਸੀਂ ਕਦੀ ਕਿਸੇ ਨੂੰ ਤੁਹਾਡੀ ਅੱਖ ਕਿਸੇ ਨੂੰ ਨੀਵਾਂ ਨਹੀਂ ਸਮਝੇਗੀ, ਤੁਹਾਡੀ ਤੁਹਾਡੀ ਸੋਚ ਕਿਸੇ ਦੇ ਨਾਲ ਵਿਰੋਧ ਨਹੀਂ ਕਰੇਗੀ। ਹਾਲੇਲੂਇਆ। ਤੋ ਅੱਜ ਅਸੀਂ ਕੀ ਸਿੱਖਿਆ ਮੇਰੇ ਪਿਆਰੇ ਭੈਣੋ ਤੇ ਭਾਈਓ, ਰੱਬ ਦੇ ਪਿਆਰੋ? ਅੱਜ ਅਸੀਂ ਸਿੱਖਿਆ ਕਿ ਸਾਡਾ ਸੁਭਾਅ ਕਿਹਦੇ ਵਰਗਾ ਹੋਣਾ ਚਾਹੀਦਾ? ਖੁਦਾਵੰਦ ਯੀਸ਼ੂ ਮਸੀਹ ਦੇ ਵਰਗਾ ਹੋਣਾ ਚਾਹੀਦਾ। ਹਾਲੇਲੂਇਆ। ਕਿਉਂਕਿ ਸੰਤ ਪੌਲਸ ਕੀ ਕਹਿੰਦਾ? ਕਹਿੰਦਾ ਕਿ ਤੁਹਾਡਾ ਤੇ ਮੇਰਾ ਸੁਭਾਅ ਖੁਦਾਵੰਦ ਯੀਸ਼ੂ ਮਸੀਹ ਦੇ ਵਰਗਾ ਹੋਣਾ ਚਾਹੀਦਾ, ਨਾ ਕਿ ਸੰਸਾਰ ਵਰਗਾ। ਹਾਲੇਲੂਇਆ। ਤੋ ਖੁਦਾਵੰਦ ਤੁਹਾਨੂੰ ਇਸ ਵਚਨ ਦੇ ਦੁਆਰਾ ਬੜੀ ਆਸ਼ੀਸ਼, ਬੜੀ ਬਰਕਤ ਦੇਵੇ। ਸਭ ਨੂੰ ਜੈ ਮਸੀਹ ਦੀ। God bless you. ਫਿਰ।